ਨਾਲ ਹੀ ਮਿੱਤਰੋ ਕਹਿੰਦੇ ਐਂਡ ਤੱਕ ਜਰੂਰ ਬਣੇ ਰਹੋ, ਵੀਡੀਓ ਐਂਡ ਤੱਕ ਦੇਖੋ। ਅੱਜ ਤਲਵੰਡੀ ਚੌਧਰੀਆਂ ਜਿਹੜੀਆਂ ਜਿਹੜੀਆਂ ਟੀਮਾਂ ਖੇਡਣਗੀਆਂ, ਕਿਹੜੇ ਪਲੇਅਰ ਖੇਡਣਗੇ, ਸਾਰਿਆਂ ਬਾਰੇ ਦੇਵਾਂਗੇ ਜਾਣਕਾਰੀ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਆਪਾਂ ਇਹ ਚੈਨਲ ਤੇ ਕਬੱਡੀ ਦੀ ਰਿਲੇਟਡ ਅਪਡੇਟ ਪਾਉਂਦੇ ਰਹਿੰਦੇ ਆ। ਜੱਗੂ ਹਾਕਮ ਵਾਲੀਆ ਤੇ ਬੁਲਟ ਖੀਰ ਵਾਲੇ ਦੀ ਜੋ ਅੱਜ ਕਬੱਡੀ ਕੱਪ ਤੇ ਮਿੱਤਰੋ ਸਾਰੀ ਦੇ ਤੇ ਵਧੀਆ ਸੁਲ੍ਹਾ ਹੋਈ, ਦੋਨੇ ਭਰਾ ਜੱਫੀਆਂ ਪਾ ਕੇ ਮਿਲੇ, ਦਿਲੋਂ ਬਹੁਤ ਖੁਸ਼ੀ ਹੋਈ ਹੈ ਦੇਖ ਕੇ। ਤਾਂ ਦੋਨੇ ਭਰਾਵਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹੋਰ ਤਰੱਕੀਆਂ ਬਖਸ਼ੇ। ਦੋਨੋਂ ਸੀਨੀਅਰ ਪਲੇਅਰ ਨੇਗੇ, ਵਧੀਆ ਨੇ। ਜੋ ਰੌਲਾ ਰੱਪਾ ਉਹਨਾਂ ਦੇ ਵਿੱਚ ਖਤਮ ਹੋਇਆ, ਦੇਖ ਕੇ ਦਿਲ ਨੂੰ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਕਬੱਡੀ ਦੇ ਵਿੱਚ, ਇੱਕ ਦੂਜੇ ਨੂੰ ਭਰਾਵਾਂ ਵਾਂਗ ਵਰਤੋ, ਦਿਲੋਂ ਇਹੀ ਅਰਦਾਸ ਆ। ਤੇ ਨਾਲ ਹੀ ਜੋ ਅੱਜ ਹੋਣ ਵਾਲੇ ਕਬੱਡੀ ਦੇ ਆਪਾਂ ਤਕੜੇ ਟੂਰਨਾਮੈਂਟਾਂ ਦੀ ਗੱਲ ਕਰਦੇ ਆ, ਜੋ ਅੱਜ ਹਰਿਆਣੇ ਦੇ ਵਿੱਚ ਪਹਿਲਾ ਕਬੱਡੀ ਕੱਪ ਆ, 1 ਲੱਖ ਪਹਿਲਾ ਇਨਾਮ ਆ ਜਿੱਥੇ ਮਿੱਤਰੋ, ਤੇ ਦੂਸਰਾ ਇਨਾਮ 71,000 ਰੱਖਿਆ ਗਿਆ। ਨਾਲ ਹੀ ਤੀਸਰਾ ਇਨਾਮ 61,000 ਆ। ਅੱਗੇ ਵੀ ਇਨਾਮ ਰੱਖੇ ਗਏ ਨੇ। ਰੇਡਰ ਤੇ ਜਾਫੀ ਲਈ ਫਾਈਨਲ ਦੇ ਲਈ 31-31 ਹਜ਼ਾਰ ਰੁਪਈਆ ਹੋਵੇਗਾ ਤੇ ਸੈਮੀ ਫਾਈਨਲ ਦੇ ਬੈਸਟਾਂ ਲਈ 11-11 ਹਜ਼ਾਰ ਰੁਪਈਆ ਰੱਖਿਆ ਗਿਆ। ਤਿੰਨ ਪਲੇਅਰ ਬਾਹਰੋਂ ਆ ਮਿੱਤਰੋ, ਹਰਿਆਣੇ 'ਚ ਵੀ ਐਨ ਕਹਿੰਦੇ ਟੌਪ ਦਾ ਕਬੱਡੀ ਕੱਪ ਆ। ਹਰਿਆਣੇ ਵਾਲੇ ਸਾਰੇ ਸਿਰੇ ਦੇ, ਵਿਕਾਸ ਲੇਵਾ, ਦੀਨੂ ਜਵਾਰਾ, ਮਨੀਸ਼ ਬਾਹੂ ਅਕਬਰਪੁਰ ਵਾਲਾ, ਸ਼ੀਲੂ ਹਰਿਆਣੇ ਵਾਲਾ, ਧਾਕੜ ਗੋਗਣੀ ਵਾਲਾ, ਸਾਰੇ ਮਿੱਤਰੋ ਹਰਿਆਣੇ ਦੇ ਤਕੜੇ ਪਲੇਅਰ ਉਰੇ ਖੇਡਣਗੇ। ਬਹੁਤ ਸਿਰੇ ਦੀਆਂ ਟੀਮਾਂ ਬਣਨਗੀਆਂ। ਟੀਮਾਂ ਬਾਰੇ ਵੀ ਅਪਡੇਟ ਦੇਵਾਂਗੇ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਤੇ ਨਾਲ ਹੀ ਮਿੱਤਰੋ ਪਿੰਡ ਰਾਮਾ ਜ਼ਿਲ੍ਹਾ ਬਠਿੰਡਾ 'ਚ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਇੱਥੇ 33 ਕਿਲੋ ਦਾ ਮਿੱਤਰੋ ਪਹਿਲਾ ਇਨਾਮ 4100 ਆ ਤੇ ਦੂਸਰਾ ਇਨਾਮ 3100 ਆ। ਬੈਸਟ ਰੇਡਰ ਤੇ ਜਾਫੀ ਨੂੰ 2-2 ਕਿਲੋ ਦੇਸੀ ਘਿਓ ਹੋਵੇਗਾ। ਨਾਲ ਹੀ 41 ਕਿਲੋ ਦਾ ਪਹਿਲਾ ਇਨਾਮ 5100 ਆ ਤੇ ਦੂਸਰਾ ਇਨਾਮ 4100 ਆ। ਬੈਸਟ ਰੇਡਰ ਤੇ ਜਾਫੀ ਨੂੰ 2-2 ਕਿਲੋ ਦੇਸੀ ਘਿਓ ਦਿੱਤਾ ਜਾਊਗਾ। ਤੇ ਨਾਲ ਹੀ 62 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ 11,000 ਆ ਤੇ ਦੂਸਰਾ ਇਨਾਮ 7100 ਆ। ਬੈਸਟ ਰੇਡਰ ਤੇ ਜਾਫੀ ਨੂੰ 2-2 ਕਿਲੋ ਉਰੇ ਵੀ ਦੇਸੀ ਘਿਓ ਦਿੱਤਾ ਜਾਊਗਾ। ਨਾਲ ਹੀ ਕਬੱਡੀ ਆਲ ਓਪਨ ਦੀਆਂ ਅੱਠ ਟੀਮਾਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ 41,000 ਰੱਖਿਆ ਗਿਆ ਤੇ ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਨੂੰ ਗੀਜ਼ਰ ਦਿੱਤੇ ਜਾਣਗੇ ਮਿੱਤਰੋ। ਬਹੁਤ ਸਿਰੇ ਦੇ ਮੁਕਾਬਲੇ ਹੋਣਗੇ। ਵਜਨੀ ਕਬੱਡੀ ਖਿਡਾਰੀਆਂ ਦੇ ਵੀ ਤਕੜੇ ਪ੍ਰਾਈਜ਼ ਰੱਖੇ ਗਏ ਨੇ ਕਮੇਟੀ ਵਾਲਿਆਂ ਵੱਲੋਂ। ਇਸ ਦਾ ਲਾਈਵ ਚੱਲੇਗਾ kabaddi.com ਤੇ, ਜੋ YouTube ਦਾ ਚੈਨਲ ਆ। ਅੱਜ ਦੇ ਦਿਨ ਦਾ ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਮਿੱਤਰੋ ਗੇਰਾਂ 'ਚ ਵੀ ਅੱਜ ਜ਼ਿਲ੍ਹਾ ਹੁਸ਼ਿਆਰਪੁਰ 'ਚ ਮਿੱਤਰੋ ਕਬੱਡੀ ਕੱਪ ਸ਼ੁਰੂ ਆ। ਇੱਕ ਪਿੰਡ ਓਪਨ ਦੀਆਂ, ਆਲ ਓਪਨ ਦੀਆਂ ਟੀਮਾਂ ਦੇ ਪਹਿਲਾ ਇਨਾਮ ਜਿੱਥੇ 15,000 ਆ ਤੇ ਦੂਸਰਾ ਇਨਾਮ 10,000 ਆ। ਬੈਸਟ ਨੂੰ ਸਰਪ੍ਰਾਈਜ਼ ਹੋਊਗਾ। 55 ਕਿਲੋ ਦਾ ਜਿੱਥੇ ਪਹਿਲਾ ਇਨਾਮ 10,000 ਆ ਤੇ ਦੂਸਰਾ ਇਨਾਮ 8100 ਆ। 70 ਕਿਲੋ ਦਾ ਪਹਿਲਾ ਇਨਾਮ ਜਿੱਥੇ 13,000 ਆ ਤੇ ਦੂਸਰਾ ਇਨਾਮ ਆ 10,000 ਆ। ਬੈਸਟਾਂ ਨੂੰ ਸਰਪ੍ਰਾਈਜ਼ ਹੋਣਗੇ। ਨਾਲ ਹੀ ਕਬੱਡੀ ਆਲ ਓਪਨ ਦੇ ਛੇ ਕਲੱਬਾਂ ਦੇ ਮੈਚ ਹੋਣਗੇ। 2 ਲੱਖ ਜਿੱਥੇ ਪਹਿਲਾ ਇਨਾਮ ਆ ਮਿੱਤਰੋ ਤੇ 1.5 ਲੱਖ ਜਿੱਥੇ ਦੂਸਰਾ ਇਨਾਮ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਮੋਟਰਸਾਈਕਲਾਂ ਨਾਲ ਮਾਣ ਸਨਮਾਨ ਹੋਊਗਾ ਮਿੱਤਰੋ। ਟੀਮਾਂ ਉਰੇ ਵੀ ਕਹਿੰਦੇ ਐਨ ਚੋਟੀ ਦੀਆਂ ਬਣਨਗੀਆਂ, ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ।
ਲਾਈਵ ਆਉਣਾ ਸਿੱਧਾ ਕਬੱਡੀ ਜੰਕਸ਼ਨ ਤੇ, ਉਹ YouTube ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ ਮਿੱਤਰੋ, ਉਰੇ ਵੀ ਪਲੇਅਰ ਵਧੀਆ ਪਹੁੰਚਣਗੇ। ਅਗਲਾ ਕਬੱਡੀ ਕੱਪ ਆ ਪਿੰਡ ਢਿੰਗੜ, ਜਿੱਥੇ ਵਜ਼ਨੀ ਕਬੱਡੀ ਖਿਡਾਰੀਆਂ ਦੇ ਮੁਕਾਬਲੇ ਹੋਣਗੇ। 35 ਕਿਲੋ ਇੱਥੇ ਪਹਿਲਾ ਇਨਾਮ 2100 ਰੱਖਿਆ ਗਿਆ ਤੇ ਦੂਜਾ ਇਨਾਮ 1100 ਆ। ਬੈਸਟ ਰੇਡਰ ਤੇ ਜਾਫੀ ਨੂੰ 2-2 ਕਿਲੋ ਦੇਸੀ ਘਿਓ ਹੋਊਗਾ। 50 ਕਿਲੋ ਦਾ ਪਹਿਲਾ ਇਨਾਮ ਜਿੱਥੇ 4100 ਆ ਤੇ ਦੂਜਾ ਇਨਾਮ 3100 ਆ। ਬੈਸਟ ਰੇਡਰ ਤੇ ਜਾਫੀ ਨੂੰ ਉਰੇ ਵੀ 2-2 ਕਿਲੋ ਦੇਸੀ ਘਿਓ ਹੋਊਗਾ। ਨਾਲ ਹੀ ਕਬੱਡੀ ਓਪਨ ਦਾ ਪਹਿਲਾ ਇਨਾਮ ਜਿੱਥੇ 7100 ਆ ਤੇ ਦੂਜਾ ਇਨਾਮ 5100 ਆ। ਬੈਸਟਾਂ ਨੂੰ 3 ਕਿਲੋ ਦੇਸੀ ਘਿਓ ਹੋਊਗਾ। ਬਾਕੀ ਕਮੇਟੀ ਵਾਲਿਆਂ ਵੱਲੋਂ ਨਵਾਂ ਟੂਰਨਾਮੈਂਟ ਹੈ ਮਿੱਤਰੋ ਇਹ। ਸਾਰੇ ਵਜ਼ਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ ਉਰੇ। ਕਮੇਟੀ ਵਾਲਿਆਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਵਜ਼ਨੀ ਕਬੱਡੀ ਖਿਡਾਰੀ ਵੀ ਆਪਣੀ ਖੇਡ ਦਾ ਚੰਗਾ ਪ੍ਰਦਰਸ਼ਨ ਕਰ ਸਕਣ। ਜਿੱਥੇ ਲੱਗਣਗੀਆਂ ਮਿੱਤਰੋ ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ ਤਲਵੰਡੀ ਚੌਧਰੀਆਂ 'ਚ, ਜਿੱਥੇ ਪਹਿਲਾ ਇਨਾਮ 2.5 ਲੱਖ ਆ ਤੇ ਦੂਸਰਾ ਇਨਾਮ 2 ਲੱਖ ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਹਾਰਲੇ ਡੇਵਿਡਸਨ ਦਿੱਤੇ ਜਾਣਗੇ ਮਿੱਤਰੋ। ਅੱਜ ਦੇ ਦਿਨ ਦਾ ਐਨ ਕਹਿੰਦੇ ਚੋਟੀ ਦਾ ਕਬੱਡੀ ਕੱਪ ਆ। ਟੀਮਾਂ ਪਹੁੰਚਣਗੀਆਂ ਮਿੱਤਰੋ ਸ਼ਾਹਕੋਟ ਲਾਇਨਜ਼, ਬੇ ਆਫ ਪਲਾਂਟੀ ਨਿਊਜ਼ੀਲੈਂਡ, ਗੱਗੀ ਲੋਪੋ ਮਾਲਵਾ, ਉੱਤਮਵੀਰ ਕਬੱਡੀ ਕਲੱਬ ਮਹਿਮਦਵਾਲ, ਸ਼੍ਰੋਮਣੀ ਕਮੇਟੀ ਸ੍ਰੀ ਅੰਮ੍ਰਿਤਸਰ SGPC, Malwa lion club, Gurdaspur lion club. ਬਹੁਤ ਸਿਰੇ ਦਾ ਕਬੱਡੀ ਕੱਪ ਹੋਊਗਾ ਮਿੱਤਰੋ ਇਹ। ਇੱਥੇ ਟਾਈਆਂ ਪਾਈਆਂ ਹੋਈਆਂ ਨੇ ਮਿੱਤਰੋ। ਪਹਿਲਾ ਮੈਚ ਹੋਊਗਾ ਜੋ ਸ਼ਾਹਕੋਟ ਲਾਇਨ ਦਾ ਗੱਗੀ ਲੋਪੋ ਮਾਲਵਾ ਨਾਲ, ਕੱਪ ਸ਼੍ਰੋਮਣੀ ਕਮੇਟੀ ਦਾ ਤਲਵੰਡੀ ਚੌਧਰੀਆਂ ਨਾਲ। ਤੀਜਾ ਮੈਚ ਹੋਊਗਾ ਬੇ ਆਫ ਪਲਾਂਟੀ ਨਿਊਜ਼ੀਲੈਂਡ ਦਾ ਮਾਲਵਾ ਲਾਇਨ ਨਾਲ ਤੇ ਨਾਲ ਹੀ ਚੌਥਾ ਉੱਤਮਵੀਰ ਕਬੱਡੀ ਕਲੱਬ ਮਹਿਮਦਵਾਲ ਦਾ ਨਾਨਕਸਰ ਕਲੱਬ ਗੁਰਦਾਸਪੁਰ ਨਾਲ। ਉਰੇ ਮਿੱਤਰੋ ਸਾਰੇ ਪਲੇਅਰ ਹੀ ਪਹੁੰਚਣਗੇ। ਬੁਲਟ ਖੀਰਿਆਂ ਵਾਲੀ ਆ, ਗਿੰਨੀ ਮਹਿਮਦਵਾਲੀ ਆ।
ਤਲਵੰਡੀ ਚੌਧਰੀਆਂ 'ਚ ਮਿੱਤਰੋ ਅੱਜ ਜਿਹੜੀਆਂ ਟੀਮਾਂ ਖੇਡਣਗੀਆਂ, ਮਾਲਵਾ ਲਾਇਨ ਟੀਮ ਦੇ ਪਲੇਅਰ ਸੁਣੋ ਮਿੱਤਰੋ। ਛੋਟਾ ਨਾਥ ਖੇਡੂ ਕਹਿੰਦੇ, ਰਵੀ ਕੈਲਰਮ ਵਾਲਾ, ਅੰਕਿਤ ਲਾਠ, ਮੱਖਣ ਮੱਖੀ, ਸ਼ਾਕਾ ਦਿਆਲਪੁਰ, ਜੱਗੂ ਹਾਕਮ ਵਾਲੀਆ, ਆਸੂ ਲਸਾੜਾ, ਖਾਨ ਭੈਣੀ ਵਾਲਾ, ਪ੍ਰਤਾਪ ਕੜੈਣੇ ਵਾਲਾ ਤੇ ਚਿਰਾਗਦੀਨ ਮਈਆਂ ਵਾਲਾ। ਤੇ ਹੋਰ ਵੀ ਪਲੇਅਰ ਨੇ ਮਿੱਤਰੋ, ਇੱਥੇ ਟੌਪ ਦੀ ਟੀਮ ਬਣੀ ਹੋਈ ਆ। ਤੇ ਨਾਲ ਹੀ ਬੇ ਆਫ ਪਲਾਂਟੀ ਨਿਊਜ਼ੀਲੈਂਡ 'ਚ ਬੁੱਗਾ ਮੱਲੀਆਂ, ਗੁਲਜ਼ਾਰੀ ਸੋਨਰ, ਨਿੱਕਾ ਨਦੋਰ, ਚਾਂਗਲੀ ਸ਼ਰਮਾ, ਅਰਬਨ ਘੋੜਾ, ਯਾਮਾ ਰਾਏ ਵਾਲਾ, ਮਿਲਖਾ ਚੱਕ ਦੇਸ਼ ਰਾਜ ਵਾਲਾ ਤੇ ਗੱਗੀ ਚੱਕ ਦੇਸ਼ ਰਾਜ ਵਾਲਾ, ਦੋ ਪਲੇਅਰ ਇਹਦੇ ਵਿੱਚ ਹੋਰ ਨੇ ਮਿੱਤਰੋ। ਤੇ ਨਾਲ ਹੀ ਸ਼ਾਹਕੋਟ ਲਾਇਨ ਦੇ ਵਿੱਚ ਇੰਦੂ ਰੁੜਕਾ ਖੇਡੂ ਕਹਿੰਦੇ, ਗੁਰਵਿੰਦਰ ਖੂਨਣ ਵਾਲਾ, ਸ਼ੋਰਨੀ ਫੱਕਰ ਝੰਡਾ, ਪੂਲਾ ਸ਼ੂਸ਼ਕ ਵਾਲਾ, ਛੋਟਾ ਸੋਹਣ ਚੱਕ ਸਾਬੂ ਵਾਲਾ, ਰਵੀ ਸ਼ਾਹੋਕੇ ਵਾਲਾ, ਕੁਲਵਿੰਦਰ ਜਲਵੇੜਾ, ਮਾਲਾ ਗੋਬਿੰਦਪੁਰ ਵਾਲਾ, ਬਿੱਲੀ ਲੱਲੀਆਂ ਤੇ ਸ਼ਾਹਕੋਟ ਲਾਇਨ ਦੀ ਟੀਮ ਦੇ ਹੋਰ ਵੀ ਨਵੇਂ ਪਲੇਅਰ ਵਧੀਆ ਖੇਡਣਗੇ ਮਿੱਤਰੋ। ਨਵੇਂ ਸ਼ਾਹਕੋਟ ਵਾਲਿਆਂ ਨੇ ਪਲੇਅਰ ਐਡ ਕੀਤੇ ਨੇ। ਤੇ ਨਾਲ ਹੀ ਤਲਵੰਡੀ ਚੌਧਰੀਆਂ ਦੀ ਟੀਮ ਹੋ ਗਈ ਜਿਹੜੀ ਦੀਪ ਦਬੁਰਜੀ, ਬਿੱਲਾ ਢੋਡਿਆਂ ਵਾਲਾ, ਸੀਰਾ ਚੱਕ ਅਲੀ ਸ਼ੇਰ, ਸੀਰਾ ਧੂਰਕੋਟ, ਬਿੱਲਾ ਬਨੂੜ, ਗੁਰਵਿੰਦਰ ਕਾਂਗਾ, ਸ਼ਰਨਾ ਡੱਗੋ ਰਮਾਣੇ ਵਾਲਾ ਤੇ ਹੋਰ ਵੀ ਨਵੇਂ ਪਲੇਅਰ ਪਾਏ ਹੋਏ ਨੇ ਮਿੱਤਰੋ ਟੀਮ ਦੇ ਵਿੱਚ। ਤੇ ਨਾਲ ਹੀ ਗੱਗੀ ਲੋਪੋ ਮਾਲਵਾ ਲਾਇਨ ਦੀ ਟੀਮ ਦੇ ਵਿੱਚ ਅਮਨ ਲੋਹਾਰਾ ਖੇਡੂ ਕਹਿੰਦੇ ਪਿਸਟਲ ਭਿੰਡਰ, ਸੁਖਵੀਰ ਗੁਰੂਸਰੀਆ, ਇੰਦਰ ਤਲਵੰਡੀ ਰਾਏ ਵਾਲਾ, ਰੂਮੀ ਲੋਹਾਰਾ, ਅਮਨ ਲੋਹਾਰਾ, ਹਰਮਨ ਘੋਲੀਆ, ਅਰਸ਼ ਲੋਹਗੜ੍ਹ, ਰਾਜੂ ਖੋਸੇ ਕੋਟਲੇ ਵਾਲਾ, ਸੁੱਖਾ ਜਿਉਣ ਵਾਲੀਆ ਤੇ ਜਾਦੂ ਚੱਠੇ ਵਾਲਾ। ਸਾਰੇ ਪਲੇਅਰ ਮਿੱਤਰੋ ਐਨ ਕਹਿੰਦੇ ਟੌਪ ਦੀਆਂ ਟੀਮਾਂ ਬਣੀਆਂ ਨੇ। ਜਿਹੜੇ ਵੀਰ ਚੈਨਲ ਨੂੰ ਸਪੋਰਟ ਕਰ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਸਾਰਿਆਂ ਨੂੰ ਵਾਹਿਗੁਰੂ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਨੇ। ਤੇ ਨਾਲ ਹੀ ਮਿੱਤਰੋ, ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਜੋ ਕਬੱਡੀ ਖਿਡਾਰੀ ਇੰਨੀ ਠੰਡ ਦੇ ਵਿੱਚ ਵੀ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਨੇ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ, ਸਾਰਿਆਂ ਦੀ ਮਿਹਨਤ ਦਾ ਮੁੱਲ ਪਵੇ, ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਇਸੇ ਤਰ੍ਹਾਂ ਹੀ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਰਹਿਣਾ ਤੇ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਹੀ ਖੇਡ ਪ੍ਰੇਮੀਆਂ ਦਾ, ਜਿਨ੍ਹਾਂ ਦੇ ਦਿਲ ਦੇ ਵਿੱਚ ਉਤਸ਼ਾਹ ਹੁੰਦਾ ਮਿੱਤਰੋ, ਵੱਧ ਚੜ੍ਹ ਕੇ ਟੂਰਨਾਮੈਂਟਾਂ 'ਤੇ ਪਹੁੰਚਦੇ ਨੇ ਤੇ ਸਾਰਾ ਦਿਨ ਖਿਡਾਰੀਆਂ ਦੇ ਖੇਡ ਦਾ ਪ੍ਰਦਰਸ਼ਨ ਕਰਦੇ ਨੇ, ਉਹਨਾਂ ਲਈ ਵੀ ਦਿਲੋਂ ਧੰਨਵਾਦ ਆ। ਤੇ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਹੀ ਮਿੱਤਰੋ, ਖੇਡ ਪ੍ਰਮੋਟਰ ਕਮੇਟੀ ਵਾਲੇ ਜੋ ਕਬੱਡੀ ਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਕੇ ਗਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਰਿਆਂ ਨੂੰ ਦਿਲੋਂ ਦੁਆਵਾਂ ਨੇ, ਹੋਰ ਤਰੱਕੀਆਂ ਬਖਸ਼ੇ। ਤੇ ਨਾਲ ਹੀ ਮਿੱਤਰੋ, ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ।